ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, Ramtex ਦੀ ਕਲੈਕਸ਼ਨ। ਜਿਵੇਂ ਕਿ ਗਾਹਾਂ ਗਾਹਾਂ ਅੱਗੇ ਅੱਗੇ ਹਨਾ ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਰਹੀ ਆ, ਤਾਂ ਉਹਦੇ ਅਕੋਰਡਿੰਗ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਾਹਰ ਅੰਦਰ ਪਾਉਣ ਲਈ ਲੈਣੇ ਆ ਸੂਟ ਜਾਂ ਕਿਸੇ ਵੀ ਮਾੜੇ ਮੋਟੇ ਫੰਕਸ਼ਨ ਲਈ, ਸਾਰੀ ਜਿੰਨੀ ਵੀ ਕਲੈਕਸ਼ਨ ਰਹੂਗੀ Ramtex ਦੀ ਰਹੂਗੀ। ਬਹੁਤ ਸੋਹਣੇ Ramtex ਦੇ ਸੈੱਟ ਆਪਣੇ ਕੋਲ ਅਵੇਲੇਬਲ ਹੋਏ ਆ ਤੇ ਕੁਝ ਕੁ ਪੀਸ ਆਪਣੇ ਕੋਲ ਪਹਿਲਾਂ ਅਵੇਲੇਬਲ ਸੀਗੇ, ਜਿਹੜੇ ਕਿ ਇੱਕੋ ਹੀ ਰੇਟ ਦੇ ਵਿੱਚ ਲਾ ਦਿੱਤੇ ਆ। 27, 2800, 2900 ਤੱਕ ਦੇ ਸੂਟ ਇੱਕੋ ਹੀ ਰੇਟ ਦੇ ਵਿੱਚ ਤੁਹਾਨੂੰ ਮਿਲਣਗੇ। ਬਸ ਤੁਸੀਂ ਆਪਣੇ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਆਰਡਰ ਕਰਨੇ ਆ। ਇਹ ਰੇਟ ਤੁਹਾਨੂੰ Ramtex ਦੇ ਬਿਲਕੁਲ ਨਹੀਂ ਮਿਲਣੇ। ਜਿਹੜੀ ਇਹ ਵਾਲੀ ਕਲੈਕਸ਼ਨ ਆ, ਹੈਂਡ ਵਰਕ ਦੀ ਆ, ਚਿਕਨਕਾਰੀ ਦੀ ਆ, ਬਹੁਤ ਹੀ ਪ੍ਰੀਮੀਅਮ ਸਾਰੀਆਂ ਇਹ ਰੇਂਜਾਂ ਨੇ। ਪਰ ਜਿਹੜੇ ਨਿਊ ਸੈੱਟ ਆਏ ਨੇ, ਉਹਨਾਂ ਦੇ ਨਾਲ ਹੀ ਮੈਂ ਪੁਰਾਣੇ ਜਿਹੜੇ ਸੂਟ ਇੱਕ ਦੋ ਆਪਣੇ ਕੋਲ ਚਿਕਨਕਾਰੀ ਵਾਲੇ ਪਏ ਨੇ, ਉਹਨਾਂ ਨੂੰ ਮੈਂ ਇਹਨਾਂ ਦੇ ਨਾਲ ਹੀ ਕਵਰ ਕਰਨ ਲੱਗੀ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਇੰਨਾ ਜ਼ਿਆਦਾ ਪਿਆਰ ਦਿੰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ thank you ਆ। ਤੁਸੀਂ ਇੰਨਾ ਜ਼ਿਆਦਾ ਹੌਸਲਾ ਅਫਜ਼ਾਈ ਕਰਦੇ ਹੋ। ਮੇਰੇ ਕੋਲ ਜਦੋਂ ਵੀ ਟਾਈਮ ਹੁੰਦਾ, ਮੈਂ ਤੁਹਾਡੇ ਹਰ ਕਮੈਂਟ ਦਾ ਤੇ ਹਮੇਸ਼ਾ ਕਮੈਂਟ ਰੀਡ ਵੀ ਕਰਦੀ ਆ ਤੇ ਜੇ ਕੋਈ ਵੀ ਕੁਐਸਚਨ ਤੁਸੀਂ ਪੁੱਛਦੇ ਹੋ ਤਾਂ ਉਹਦਾ ਮੈਂ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੀ ਹੁੰਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਤੇ ਜਿਹੜੀਆਂ ਭੈਣਾਂ ਨਵੀਆਂ ਜੁੜ ਰਹੀਆਂ ਨੇ, ਉਹਨਾਂ ਦਾ ਇਹੀ ਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਅਸੀਂ ਲੁਧਿਆਣਾ ਡਿਸਟ੍ਰਿਕਟ ਤੋਂ ਆ ਜੀ। ਲੁਧਿਆਣਾ ਪੱਖੋਵਾਲ ਰੋਡ ਤੇ ਜਦੋਂ ਵੀ ਤੁਸੀਂ ਪੱਖੋਵਾਲ ਪਹੁੰਚਦੇ ਹੋ, ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਭੈਣੀ ਰੋੜਾ, ਉੱਥੋਂ ਅਸੀਂ ਬਿਲੋਂਗ ਕਰਦੇ ਹਾਂ। ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ, ਇੱਕ ਕਾਲ ਕਰਕੇ ਜ਼ਰੂਰ ਆਉਣਾ ਭੈਣ ਬਣ ਕੇ। ਗਰਮੀ ਬਹੁਤ ਜ਼ਿਆਦਾ ਵਾ, ਇਹ ਨਾ ਹੋਵੇ ਕਿ ਤੁਹਾਡਾ ਗੇੜਾ ਲੱਗੇ, ਕਿਉਂਕਿ ਸਾਡੀ ਸ਼ਾਪ ਹੈਗੀ ਘਰ ਦੇ ਵਿੱਚ ਹੀ ਜੀ। ਤੇ ਤਾਂ ਕਰਕੇ ਕਈ ਵਾਰੀ ਬੰਦਾ ਉਰੇ ਪਰੇ ਵੀ ਹੋ ਜਾਂਦਾ ਜਾਂ ਕਿਤੇ ਹਨਾ ਕੋਈ ਅਰਜੈਂਟ ਕੰਮ ਵੀ ਆ ਜਾਂਦਾ, ਤਾਂ ਤੁਸੀਂ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਅਟੈਂਡ ਕਰ ਸਕੀਏ। ਲਓ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਪਿਆਜੀ ਜਿਹੇ ਸ਼ੇਡ ਦੇ ਉੱਪਰ। ਸ਼ੇਡ ਰਹੂਗਾ ਪਿਆਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਾਰਾ ਬੇਸ ਲੱਗਿਆ ਹੋਇਆ। ਇਹ ਜਿਹੜੇ ਮੈਂ ਸੂਟ ਦਿਖਾ ਰਹੀ ਹਾਂ ਨਾ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਨਿੰਗ, ਕਿਸੇ ਤਰ੍ਹਾਂ ਦੀ ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਪ੍ਰਿੰਟਿੰਗ ਦੇਖ ਲਓ, ਕਿੰਨਾ ਸੋਹਣਾ ਪੈਚ ਵਾਂਗੂ ਸਾਰਾ ਕੰਮ ਕੀਤਾ ਹੈ। ਪ੍ਰਿੰਟਿੰਗ ਹੋਈ ਆ, ਕੋਈ ਅਲੱਗ ਤੋਂ ਪੈਚ ਨਹੀਂ ਲੱਗਿਆ ਹੋਇਆ। ਅਲੱਗ ਤੋਂ ਹਨਾ ਇਹ ਘੇਰ ਬਣਾ ਕੇ ਪਿੰਟੈਕਸ ਦਾ ਕੰਮ ਕੀਤਾ ਹੋਇਆ ਤੇ ਪਿੰਟੈਕਸ ਵੀ ਇੰਨਾ ਵਧੀਆ ਕੰਮ ਕੀਤਾ, ਕੋਈ ਤੁਹਾਨੂੰ ਇਹਦੇ ਥੱਲੇ ਇਹ ਨਹੀਂ ਹੈਗਾ ਵੀ ਗਲੀਆਂ ਦਿਖਣਗੀਆਂ, ਕੁਛ ਨਹੀਂ। ਸਾਰਾ ਕਵਰ ਅਪ ਕੀਤਾ ਹੋਇਆ, ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। Ramtex ਦੀ ਸਾਰੀ ਸਟੈਂਪਿੰਗ ਮੋਹਰ ਤੁਹਾਨੂੰ ਮਿਲੂਗੀ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਪਿਆਰਾ ਵਾ।
ਹਲੋ, ਸਾਰੇ ਕਿਤੇ ਇਸ ਤਰ੍ਹਾਂ ਤੁਹਾਨੂੰ ਆਰੀ ਦੀ ਕਢਾ, ਮਤਲਬ ਕਿ ਥ੍ਰੈਡ ਦਾ ਵਰਕ ਮਿਲੂਗਾ। ਲੱਗੂਗਾ ਆਰੀ ਦਾ ਕੰਮ ਹੋਇਆ, ਪਰ ਆਰੀ ਦਾ ਨਹੀਂ, ਸਾਰਾ ਥ੍ਰੈਡ ਦਾ ਕੰਮ ਹੋਇਆ, ਕਿਉਂਕਿ Ramtex ਕੋਈ ਵੀ ਕੱਚਾ ਜਿਹਾ ਕੰਮ ਨਹੀਂ ਕਰਦਾ ਹੈਗਾ ਵੀ ਕਸਟਮਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਕਿ ਇਸ ਤਰ੍ਹਾਂ ਲੱਗੇ ਕਿ ਹਾਂਜੀ ਇਹ ਚੀਜ਼ ਵਧੀਆ ਨਹੀਂ ਹੋਈ ਹੋਈ। ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਮਿਲੂਗੀ ਉਹ ਪਲੇਨ ਮਿਲੂਗੀ। ਬਾਟਮ ਤੁਹਾਡੀ ਇਹ ਵਾਲੀ ਰਹੂਗੀ ਪਲੇਨ ਜੀ, ਤੇ ਨਾਲ ਇਹਦੇ ਇਸ ਤਰ੍ਹਾਂ ਨਾ ਬਾਹਾਂ ਦਾ ਐਕਸਟਰਾ ਕੱਪੜਾ ਦਿੱਤਾ ਹੋਇਆ। ਜਿਵੇਂ ਤੁਸੀਂ ਜੇ ਕਹੋ ਵੀ ਹੈਵੀ ਆ, 2.5 ਮੀਟਰ ਤੋਂ ਪਲੱਸ ਕੱਪੜਾ ਸ਼ਰਟ ਦਾ ਜਾਊਗਾ, ਬਾਹਾਂ ਅਲੱਗ ਤੋਂ ਦਿੱਤੀਆਂ ਹੋਈਆਂ ਨੇ, ਕਿਉਂਕਿ ਇਹੀ Ramtex ਦੀਆਂ ਖਾਸੀਅਤ ਆ। ਕੱਪੜਾ ਵੀ ਬਹੁਤ ਵਧੀਆ ਫਾਈਨ ਲਾਉਣਗੇ ਤੇ ਬਾਕੀ ਹਰ ਤਰ੍ਹਾਂ ਦੇ ਨਾਲ ਇਹਨਾਂ ਦੀ ਪੂਰੀ ਪਰਫੈਕਟ ਕਲੈਕਸ਼ਨ ਹੁੰਦੀ ਹੈ। ਲਓ ਜੀ, ਬਹੁਤ ਸੋਹਣਾ ਸਾਰਾ ਗੀਜ਼ਾ ਕਾਟਨ ਦਾ ਇਹ ਬੇਸ ਆ, ਬਹੁਤ ਹੀ ਪਿਆਰਾ, ਬਿਲਕੁਲ ਠੰਡਾ ਜਿਹਾ, ਕਿਸੇ ਤਰ੍ਹਾਂ ਦੇ ਕੋਈ ਵੀ 1% ਵੀ ਨੀਡ ਨਹੀਂ ਜਾਣੀ ਕਿ ਹੈਗੀ। ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਮਿਲੂਗਾ ਤੁਹਾਨੂੰ ਇਹਦੇ ਨਾਲ। ਪਿਓਰ ਚਨੂਨ ਦਾ ਮਿਲਣ ਜਾ ਰਿਹਾ ਦੁਪੱਟਾ। ਦੁਪੱਟਾ ਚੈੱਕ ਕਰ ਲਿਓ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਵਾ। ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਵੀ ਦਿੱਤੀ ਹੋਈ ਹੈ ਨਾਲ ਸਾਰੇ ਕਿਤੇ, ਫੋਰ ਸਾਈਡ ਹੈ ਨਾ ਫਿਨਿਸ਼ਿੰਗ ਪੱਟੀ ਦੇ ਨਾਲ ਕਵਰ ਕੀਤਾ ਹੋਇਆ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਇਹ ਸੋਲੋ ਸੋਲੋ ਪੀਸ ਨੇ। ਫਟਾਫਟ ਬਸ ਤੁਸੀਂ ਆਪਣੀ ਬੁਕਿੰਗ ਕਰਵਾਉਣੀ ਆ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਆ ਲਓ ਜੀ, ਇਹ ਵੀ ਆਲ ਓਵਰ ਰਹੂਗਾ, ਇਸ ਤਰ੍ਹਾਂ ਪ੍ਰਿੰਟਿੰਗ ਰਹੂਗੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ। ਇਸ ਤਰ੍ਹਾਂ ਸਾਰਾ ਘੇਰੇ ਦੇ ਉੱਪਰ ਥ੍ਰੈਡ ਦਾ ਕੰਮ ਰਹੂਗਾ। ਬਾਟਮ ਇਹਦੇ ਨਾਲ ਸੇਮ ਪਲੇਨ ਆਊਗੀ। ਇਹ ਵੀ ਬਹੁਤ ਵਧੀਆ, ਬਹੁਤ ਹੀ ਪਿਆਰਾ। Ramtex ਦੀ ਹਰ ਤਰ੍ਹਾਂ ਨਾਲ ਸਟੈਂਪਿੰਗ ਵਗੈਰਾ, ਹਰ ਤਰ੍ਹਾਂ ਦਾ ਕੁਆਲਿਟੀ ਪੂਰੀ ਫਾਈਨ ਆ, ਬਹੁਤ ਸੋਹਣੀ ਕੁਆਲਿਟੀ ਆ। ਇਹਦੇ ਨਾਲ ਖਾਸੀਅਤ ਇਹ ਆ ਕਿ ਜਿਹੜਾ ਦੁਪੱਟਾ ਮਿਲੂਗਾ ਪਿਓਰ ਦਾ ਦੁਪੱਟਾ ਮਿਲੂਗਾ ਤੇ ਨਾਲ ਇਹਦੇ ਬਿਲਕੁਲ ਹੀ ਪਲੇਨ ਮਿਲੂਗਾ। ਜਿਹੜੀਆਂ ਭੈਣਾਂ ਭਾਲਦੀਆਂ, ਕਿਉਂਕਿ ਪਲੇਨ ਬਹੁਤ ਹੀ ਰੇਅਰ ਆਉਂਦੇ ਆ ਦੁਪੱਟੇ, ਪਲੇਨ ਦੁਪੱਟੇ ਅੱਜ ਕੱਲ੍ਹ ਬਹੁਤ ਹੀ ਰੇਅਰ ਆਉਂਦੇ ਆ, ਬਹੁਤ ਹੀ ਜ਼ਿਆਦਾ, ਕਿਉਂਕਿ ਜ਼ਿਆਦਾ ਡਿਜੀਟਲ ਦੁਪੱਟਾ ਆਉਣ ਲੱਗ ਗਿਆ। ਸੋ ਹਮੇਸ਼ਾ ਭੈਣਾਂ ਭਾਲਦੀਆਂ ਰਹਿੰਦੀਆਂ ਨੇ ਵੀ ਜੇ ਪਲੇਨ ਦੁਪੱਟੇ ਦੇ ਨਾਲ ਸੂਟ ਹੋਣ ਤਾਂ ਅਲੱਗ ਜਿਹਾ ਇੱਕ ਤਾਂ ਕੰਸੈਪਟ ਤਿਆਰ ਹੋ ਜਾਂਦਾ, ਨਾਲ ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੂਗੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ। ਲਓ ਜੀ, ਇਹ ਵਾਲਾ ਸੂਟ ਆ, ਨੰਬਰ ਰਹੂਗਾ ਇਹਦਾ 2, 2 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਹੈਗਾ ਇਹ ਵਾਲਾ ਡਿਜ਼ਾਈਨ।
ਇਹ ਲੇਲਨ ਦੇ ਫੈਬਰਿਕ ਦੇ ਉੱਪਰ ਆ, ਪਿਓਰ ਦਾ ਲੇਲਨ ਦਾ ਫੈਬਰਿਕ ਆ, ਬਹੁਤ ਪਿਆਰਾ। ਇਹਨੂੰ ਵੀ ਕੋਈ ਅੰਡਰਸ਼ਰਟ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ ਰਹੂਗੀ। ਪੂਰਾ ਸੌਫਟ ਬੇਸ ਆ, ਸਾਰੀ ਡਿਜੀਟਲ ਸ਼ਰਟ ਮਿਲੂਗੀ, ਸਾਰਾ ਕਿਤੇ ਥ੍ਰੈਡ ਵਰਕ ਦਾ ਕੰਮ ਮਿਲੂਗਾ। ਘੇਰਾ ਪੂਰਾ ਵਧੀਆ, ਬਹੁਤ ਹੀ ਸੋਹਣਾ, ਸਾਰਾ ਘੇਰੇ ਦੇ ਉੱਪਰ ਕੰਮ ਮਿਲੂਗਾ, ਠੀਕ ਹੈ ਜੀ। ਨਾਲ ਲੈਸਿਸ ਵਗੈਰਾ ਇਹਨਾਂ ਦੀਆਂ ਪੂਰੀਆਂ ਵਧੀਆ ਵਾਲੀਆਂ ਲਗਾਈਆਂ ਹੁੰਦੀਆਂ ਨੇ। ਪਲੇਨ ਇਹਦੇ ਨਾਲ ਬਾਟਮ ਮਿਲੂਗੀ ਕਾਟਨ ਦੀ ਹੋਈ। ਤੇ ਇਹਨਾਂ ਦੇ ਨਾਲ ਜਿਹੜੇ ਦੁਪੱਟੇ ਆਉਣਗੇ ਨਾ, ਉਹ ਆਉਣਗੇ ਮਸਲੀਨ ਦੇ, ਵਿਸਕੋਸ ਮਸਲੀਨ ਦੇ, ਮੁਡਾਲ ਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਜਿਹੜੀ ਮਸਲੀਨ ਤੋਂ ਉੱਪਰ ਥੋੜੀ ਜਿਹੀ ਕੁਆਲਿਟੀ ਚਲੀ ਜਾਂਦੀ ਆ। ਪਿਓਰ ਮੁਡਾਲ ਦੇ ਇਹ ਦੁਪੱਟੇ ਹੁੰਦੇ ਨੇ, ਪੂਰੇ ਵਧੀਆ ਵਾਲੇ, ਸੌਫਟ ਵਾਲੇ, ਮਸਲੀਨ ਤੋਂ ਬਹੁਤ ਜ਼ਿਆਦਾ ਸੌਫਟਨੈਸ ਹੁੰਦੀ ਹੈ ਇਹਦੇ ਵਿੱਚ। ਨਾਲ ਇਸ ਤਰ੍ਹਾਂ ਤੁਹਾਨੂੰ ਫੋਰ ਸਾਈਡ ਸਾਰੇ ਕਿਤੇ ਪੱਟੀ ਲੱਗੀ ਮਿਲੂਗੀ, ਫਿਨਿਸ਼ਿੰਗ ਪੱਟੀ ਆ ਨਾਲ ਦਿੱਤੀ ਹੋਈ। ਕਿਸੇ ਤਰ੍ਹਾਂ ਦੀ ਵੀ ਕੁਛ ਵੀ ਲਗਵਾਉਣ ਦੀ ਤੁਹਾਨੂੰ ਦੁਪੱਟੇ ਤੇ ਵੀ ਲੋੜ ਨਹੀਂ ਹੈਗੀ। ਬਹੁਤ ਪਿਆਰੇ ਜਿਹੇ ਸਾਰੇ ਦੁਪੱਟੇ ਇਹ ਰੈਡੀ ਹੋਏ ਨੇ, ਪੂਰੇ ਖੁੱਲੇ ਡੁੱਲੇ ਨੇ, ਸਿਰ ਤੇ ਰੁਕਣ ਵਾਲੇ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਜੀ। ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ, ਫੋਟੋ ਵਾਲਾ ਸੇਮ ਪੀਸ ਆ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ। ਸੈਕਿੰਡ ਕਲਰ ਆ, ਇਹ ਹੈਗਾ ਫਰਸਟ ਕਲਰ, ਲਾਈਟ ਲੈਮਨ ਜਿਹਾ ਸ਼ੇਡ। ਆ ਲਓ ਜੀ, ਇਹ ਦੋ ਪੀਸ ਨੇ ਆਪਣੇ ਕੋਲ, ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਤਾਂ ਹੁਣ ਲੈ ਲਿਓ, ਕਿਉਂਕਿ ਰੇਟ ਬਹੁਤ ਜ਼ਿਆਦਾ, 300-400 ਰੁਪਿਆ ਡਿਸਕਾਊਂਟ ਮਿਲ ਰਿਹਾ ਤੁਹਾਨੂੰ ਇਹ ਰੇਟਾਂ ਦੇ ਵੀ। ਇਹ ਵਾਲੇ ਸੂਟਾਂ ਜਸਟ ਦੋ ਪੀਸ ਸਾਡੇ ਕੋਲ ਅਵੇਲੇਬਲ ਨੇ। ਬਹੁਤ ਹੀ ਗ੍ਰੇਸਫੁਲ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਆ ਲਓ ਜੀ, ਰੇਟ ਮਾਰਕੀਟ 'ਚੋਂ ਇਹਨਾਂ ਦੇ ਪਤਾ ਕਰਕੇ 28-2900 ਅਸੀਂ ਖੁਦ ਸੇਲ ਕੀਤੇ ਹੋਏ ਨੇ, ਬਟ ਹੁਣ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣ ਜਾ ਰਹੇ ਨੇ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਸਾਰਾ ਨੋਟ ਦਾ ਕੰਮ ਮਿਲੂ, ਚਿਕਨਕਾਰੀ ਮਿਲੂਗੀ, ਬੈਕ ਪੱਲਾ ਇਹਦਾ ਇਸੇ ਤਰ੍ਹਾਂ ਪ੍ਰਿੰਟਡ ਮਿਲੂਗਾ ਸਾਰਾ, ਨਾਲ ਇਹਦੇ ਪਲੇਨ ਬਾਟਮਸ ਆਉਣਗੀਆਂ। ਯਾਨੀ ਕਿ ਬਹੁਤ ਪਿਆਰਾ, ਬਹੁਤ ਹੀ ਸੋਹਣਾ ਇਹ ਹੈਗਾ ਕਨਸੈਪਟ। ਨਾਲ ਇਹਦੇ ਮਿਲੂਗਾ ਵਿਸਕੋਸ ਮੁਡਾਲ ਦਾ ਦੁਪੱਟਾ। ਆ ਲਓ ਜੀ, ਪਿਓਰ ਮੁਡਾਲ ਦਾ ਰਹੂਗਾ ਦੁਪੱਟਾ। ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਵਾ। ਦੋ ਪੀਸ ਨੇ, ਉਸ ਤੋਂ ਵੱਧ ਕੋਈ ਪੀਸ ਨਹੀਂ ਹੈਗਾ, ਕੋਈ ਇਹਨਾਂ ਦੀ ਰਿਪੀਟ ਨਹੀਂ ਹੈਗੀ। ਸੋ ਆਪਣੇ ਫਟਾਫਟ ਲੈਣੇ ਆ, ਸਕਰੀਨਸ਼ਾਟ ਤੇ ਕਰਨੇ ਆ ਆਰਡਰ। ਨੰਬਰ ਰਹੂਗਾ 5। ਆ ਲਓ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਬਲੈਕ ਕਲਰ।
ਕੱਪੜਾ 2.5 ਤੋਂ ਪਲੱਸ ਮਿਲੂਗਾ ਤੁਹਾਨੂੰ, 2.5 ਸ਼ਰਟ ਦਾ ਜਿਹੜਾ ਰਹਿੰਦਾ ਨਾ ਉਹ ਤੋਂ ਵੱਧ ਮਿਲੂਗਾ। ਖੁੱਲੇ ਡੁੱਲੇ, ਜਿਵੇਂ ਮਰਜ਼ੀ ਤੁਸੀਂ ਹੈਵੀ ਹੋ, ਹਰ ਤਰ੍ਹਾਂ ਨਾਲ ਸੂਟ ਇਹ ਰੈਡੀ ਹੋਣਗੇ। ਸਾਰੀ ਚਿਕਨਕਾਰੀ ਹੈ ਫਰੰਟ ਤੇ, ਨਾਲ ਪੈਚ ਦਾ ਕੰਮ ਹੋ ਕੇ ਸਾਰੇ ਥ੍ਰੈਡ ਵਰਕ ਦਾ ਕੰਮ ਮਿਲ ਰਿਹਾ ਤੁਹਾਨੂੰ। ਬੈਕ ਸੇਮ ਬਲੈਕ ਦੀ ਵੀ ਪ੍ਰਿੰਟਡ ਮਿਲ ਰਹੀ ਹੈ, ਪਲੇਨ ਇਹਦੀ ਬਾਟਮ ਆਊਗੀ ਜੀ ਬਲੈਕ ਕਲਰ ਦੀ। ਨਾਲ ਇਹਦਾ ਵੀ ਦੁਪੱਟਾ ਆਊਗਾ ਸੇਮ ਪਿਓਰ ਮੁਡਾਲ ਦਾ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਦੋ ਪੀਸ ਨੇ, ਫਟਾਫਟ ਚੱਕ ਲਿਓ ਕਿਉਂਕਿ ਇਹ ਰੇਟ ਤਾਂ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਨੰਬਰ ਰਹੂਗਾ 6, 6 ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਕਨਸੈਪਟ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਲੈਮਨ ਜਿਹਾ ਸ਼ੇਡ ਆ। ਇਹ ਰਿਪੀਟ ਸੈੱਟ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਪਹਿਲਾਂ ਵੀ ਇਹਦੇ ਨਾਲ ਦਾ ਆਪਾਂ ਸੇਮ ਸੈੱਟ ਸੇਲ ਕਰ ਚੁੱਕੇ ਆ, ਹੁਣ ਰਿਪੀਟ ਤੇ ਆ ਇਹ ਆਪਣੇ ਕੋਲੇ। ਨਿਓਨ ਜਿਹਾ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨਾਲ ਇਹਦੇ ਸੇਮ ਆ ਰਹੀ ਹੈ ਜੀ ਪਲੇਨ ਬਾਟਮ। ਜਿਹੜਾ ਇਹਦੇ ਪੱਲੇ ਤੇ ਸਾਰਾ ਕੰਮ ਕੀਤਾ, ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਸੂਟ ਦੀ। ਪਲੇਨ ਬਾਟਮ ਆ ਰਹੀ ਹੈ ਇਹਨਾਂ ਦੇ ਨਾਲ, ਸੇਮ ਫੈਬਰਿਕ ਦੀ ਬਾਟਮ ਰਹੂਗੀ। ਆ ਲਓ ਜੀ, ਇਹਦੇ ਨਾਲ ਵੀ ਚਨੂਨ ਦਾ ਦੁਪੱਟਾ ਰਹੂਗਾ। ਚਨੂਨ ਦੇ ਦੁਪੱਟੇ ਰਹਿਣਗੇ, ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਮਿਲਣਗੇ ਤੁਹਾਨੂੰ। ਫੋਰ ਸਾਈਡ ਲੈਸ ਪੂਰੀ ਵਧੀਆ ਵਾਲੀ ਲੱਗੀ ਹੋਈ ਆ। ਆ ਲਓ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਵਾ। ਨੰਬਰ ਰਹੂਗਾ ਜੀ 8, ਸੌਰੀ 7, 7 ਨੰਬਰ ਸੂਟ ਰਹੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ ਜੀ। ਆ ਲਓ, ਸੈਕਿੰਡ ਇਹਦੇ ਵਿੱਚ ਰਾਇਲ ਬਲੂ ਜਿਹਾ ਕਲਰ ਮਿਲੂਗਾ। ਨੰਬਰ ਰਹੂਗਾ ਜੀ 8, ਨਾਲ ਇਹਦੇ ਸੇਮ ਰਹੂਗਾ ਦੁਪੱਟਾ, ਸੇਮ ਕਲਰ ਦਾ ਹੀ ਰਹੂਗਾ ਸੂਟ। ਤੇ ਥਰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਹਿੰਦੀਆ ਸ਼ੇਡ, ਮੂੰਗੀਆ ਮਹਿੰਦੀਆ ਜਿਹਾ ਸ਼ੇਡ ਆ। ਆ ਲਓ, ਨਾਲ ਸੇਮ ਇਹਦਾ ਵੀ ਦੁਪੱਟਾ ਮਿਲੂਗਾ। ਨੰਬਰ ਰਹੂਗਾ ਜੀ 9। ਪਿਓਰ ਮਲ ਆ, ਪਿਓਰ ਮਲ ਦਾ ਫੈਬਰਿਕ ਆ, ਜਿਹੜਾ ਕਿ ਹਰ ਕਿਤੇ ਨਹੀਂ ਤੁਹਾਨੂੰ ਮਿਲਣਾ, ਬਹੁਤ ਹੀ ਰੇਅਰ ਮਿਲੂਗਾ। ਪਿਓਰ ਮਲ ਦੇ ਉੱਪਰ ਸਾਰਾ ਕੰਮ ਹੋਇਆ ਥ੍ਰੈਡ ਵਰਕ ਦਾ। ਪੂਰਾ ਫਰੰਟ ਤੁਹਾਨੂੰ ਹੈਵੀ, ਪੂਰਾ ਵਧੀਆ ਥ੍ਰੈਡ ਦਾ ਕੰਮ ਮਿਲੂਗਾ। ਸਾਰੇ ਘੇਰ ਦੇ ਉੱਪਰ, ਫਰੰਟ ਦੇ ਉੱਪਰ ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਪੱਲੇ ਦੇ ਉੱਪਰ ਸਾਰਾ ਔਰਗੈਂਜ਼ਾ ਦਾ ਪੈਚ ਲੱਗ ਕੇ ਕੰਮ ਹੋਇਆ ਹੋਇਆ। ਬਹੁਤ ਸੋਹਣੀ ਰੇਅਰ ਜਿਹੀ, ਅਲੱਗ ਜਿਹੀ ਕਬੀਰ ਬ੍ਰਾਂਡ ਦੇ ਸੂਟ ਨੇ ਇਹ। ਤਿੰਨ ਸੂਟ ਨੇ ਆਪਣੇ ਕੋਲੇ, ਕਬੀਰ ਬ੍ਰਾਂਡ ਦੇ ਵਿੱਚ ਨੇ।
ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਹੋਏ, ਲੈ ਲਿਓ ਸਕਰੀਨਸ਼ਾਟ। ਨਾਲ ਇਹਦੇ ਰਸਟ ਸ਼ੇਡ ਜਿਹੀ ਬਾਟਮ ਆਊਗੀ। ਰਸਟ ਸ਼ੇਡ ਦਾ ਇਹ ਸੂਟ ਆ, ਨਾਲ ਇਹਦੇ ਪਿਓਰ ਮਲ ਦਾ ਹੀ ਦੁਪੱਟਾ ਆਊਗਾ। ਇਹ ਕੁਆਲਿਟੀ, ਇਹ ਵਾਲੀ ਚੀਜ਼ ਇੰਨੀ ਜ਼ਿਆਦਾ ਰੇਅਰ ਆ, ਨਾ ਤਾਂ ਤੁਸੀਂ ਛੇਤੀ ਕਦੇ ਲਈ ਹੋਣੀ ਆ। ਬਹੁਤ ਹੀ ਰੇਅਰ ਆ ਰਹੀ ਆ ਮਾਰਕੀਟ ਦੇ ਵਿੱਚ ਵੀ। ਪਿਓਰ ਮਲ ਆ ਜਿਹੜੀ, ਕਹਿਣ ਨੂੰ ਤਾਂ ਹਰ ਕੋਈ ਕਾਟਨ ਨੂੰ ਵੀ ਮਲ ਕਹਿ ਕੇ ਸੇਲ ਕਰ ਦਿੰਦਾ, ਬਟ ਇਹ ਵਾਲੀ ਜਿਹੜੀ ਆ ਪ੍ਰੋਪਰ ਤੁਹਾਨੂੰ ਪਿਓਰ ਮਲ ਦੇ ਉੱਪਰ ਅਸੀਂ ਦਵਾਂਗੇ। ਇੰਨੀ ਜ਼ਿਆਦਾ ਸੌਫਟਨੈਸ ਮਿਲੂਗੀ ਤੁਹਾਨੂੰ ਕੱਪੜੇ ਦੇ ਵਿੱਚ ਵੀ ਕਾਟਨ ਪਾਉਣਾ ਵੀ ਭੁੱਲ ਜਾਓਗੇ, ਇੰਨਾ ਸੋਹਣਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ ਸਟੱਫ ਆ। ਨੰਬਰ ਰਹੂਗਾ ਜੀ 10, 10 ਨੰਬਰ ਸੂਟ ਰਹੂਗਾ ਇਹ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਦਵਾਂਗੇ, ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਆ ਲਓ, ਨੈਕਸਟ ਵਾਲਾ ਕਲਰ ਚੈੱਕ ਕਰ ਲਓ, ਇਹ ਵੀ ਬਹੁਤ ਪਿਆਰਾ। ਸਾਰਾ ਸੇਮ ਪੈਚ ਦਾ ਕੰਮ ਮਿਲ ਰਿਹਾ, ਪਲੇਨ ਬਾਟਮ ਦੇ ਨਾਲ ਨੇ ਇਹ। ਸਾਰੀ ਡਿਜੀਟਲ ਸ਼ਰਟ ਹੋ ਕੇ ਸਾਰੇ ਕਿਤੇ ਥ੍ਰੈਡ ਦਾ ਕੰਮ ਫਰੰਟ ਦੇ ਉੱਪਰ ਮਿਲ ਰਿਹਾ, ਠੀਕ ਹੈ ਜੀ। ਪਿਓਰ ਮਲ ਦਾ ਹੀ ਨਾਲ ਸੇਮ ਕਬੀਰ ਬ੍ਰਾਂਡ ਦਾ ਨਾਲ ਪਿਓਰ ਮਲ ਦਾ ਦੁਪੱਟਾ ਮਿਲ ਰਿਹਾ। ਨੰਬਰ ਰਹੂਗਾ 11। ਇਹਦੇ ਤਿੰਨੇ ਹੀ ਕਲਰ ਪੂਰੇ ਟੌਪ ਦੇ ਨੇ, ਬਸ ਤੁਸੀਂ ਸਕਰੀਨਸ਼ਾਟ ਲੈਣੇ ਨੇ। ਯਾਨੀ ਕਿ ਜਿਹੜੀਆਂ ਭੈਣਾਂ ਬਿਲਕੁਲ ਸੌਫਟਨੈਸ ਜਿਹੀ ਭਾਲਦੀਆਂ ਨੇ, ਜਿਵੇਂ ਮਰਜ਼ੀ ਜਿਹੜੇ ਮਰਜ਼ੀ ਮੌਸਮ 'ਚ ਪਾਓ ਕੱਪੜੇ ਨੂੰ। ਆ ਲਓ, ਥਰਡ ਕਲਰ ਇਹਦਾ ਦੇਖ ਲਓ, ਇਹ ਵੀ ਬਹੁਤ ਪਿਆਰਾ। ਨੰਬਰ ਰਹੂਗਾ ਜੀ 12, ਨਾਲ ਸੇਮ ਰਹੂਗਾ ਇਹਦਾ ਵੀ ਦੁਪੱਟਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਬਹੁਤ ਸੋਹਣੀ ਲੈ ਕੇ ਆਏ ਤਾਂ ਬਹੁਤ ਹੀ ਹਿੱਟ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ, ਉਹ ਫਟਾਫਟ ਲੈ ਲਿਓ ਸਕਰੀਨਸ਼ਾਟ। ਲਾਸਟ ਇਹ ਸਟਾਕ ਆ ਸਾਡੇ ਕੋਲੇ, ਸਮਝ ਲਓ ਇੱਕ ਇੱਕ ਦੋ ਦੋ ਪੀਸ ਆ ਜਿਹੜੇ ਮੈਂ Ramtex ਦੇ ਪਹਿਲਾਂ ਤੁਹਾਨੂੰ ਸਟਾਰਟਿੰਗ 'ਚ ਦਿਖਾਏ ਨੇ। ਸੋ ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਅਸੀਂ ਲਾਏ ਨੇ, ਸਟਾਕ ਕਲੀਅਰ ਸੇਲ ਆ ਸਮਝ ਲਓ ਇਹ ਅੱਜ ਦੀ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।